ਇਹ ਵੀ ਨਹੀਂ ਤੁਰਦੀ ਮੱਛੜੀ ਜਦੋਂ ਲੋਕ ਹੋ ਜਾਂਦੀ ਹੈ ਨਾ, ਵੀ ਨਹੀਂ ਤੁਰਦੀ ਹੈਗੀ।
ਕਿਤੇ ਵਗ ਜਾ ਮੇਰੇ ਸਾਲੇ ਦਾ ਪਤਾ ਹੀ ਨਹੀਂ ਕਿਹੜਾ ਮੱਥੇ ਲੱਗ ਜੇ ਨਾ, ਕਦੇ ਕਦੇ ਤਾਂ ਕੰਮ ਬਣਦਾ ਹੀ ਨਹੀਂ। ਕਿੱਡੀ ਕੋਸ਼ਟਾਂ ਕਰਦਾ ਆ ਆ।
ਹਾਂ, ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲੰਘੋ ਇੱਧਰ। ਕਿੱਧਰ ਫਿਰਦੀਆਂ ਲੋਹਾ ਖਿੱਚੀਆਂ ਇਹ?
ਉਹ ਤਾਂ ਚਾਚਾ ਜੀ ਬੈਟਰੀ ਲੋ ਹੋ ਗਈ।
ਹੈਂ?
ਮੈਂ ਇਹ ਤਾਂ ਬੈ
ਬੈਂਟਰੀ ਦਾ ਲਹੂ ਮੇਰੇ ਸਾਲੇ ਦੀ ਖੜਾਉਂਦੀ ਤਾਂ ਹੈ ਨਹੀਂ ਇਹ, ਬੈਂਟਰੀ ਦਾ ਲਹੂ ਆਪੀ ਹੂ।
ਨਹੀਂ, ਉਹ ਤਾਂ ਐ ਸੀ ਗੱਲ, ਮੈਂ ਤਾਂ ਨਾ ਲੋਨ ਲੈਣ ਗਈ ਸੀਗੀ ਸੁਨਾਮ, ਲੋਨ ਘਟ ਗਈ ਸੀ ਮੇਰੇ ਸੂਟ ਦੀ ਤਾਂ।
ਹਾਂ, ਲਾਉਣ ਲਾਉਣ ਕਾਹਦੇ ਕਰਾਉਂਦੀ ਫਿਰਦੀਆਂ?
ਆਹੋ ਚਾਚਾ, ਲੋਨ ਨਹੀਂ, ਆਹ ਕੱਪੜਿਆਂ ਦੇ ਥੱਲੇ ਦੀ ਲੋਨ ਨਹੀਂ ਲੱਗਦੀ ਹੁੰਦੀ, ਉਹ ਘਟ ਗਈ ਸੀ ਮੇਰੇ ਸੂਟ।
ਹਾਂ ਹਾਂ, ਅੱਛਾ, ਲੱਗਦਾ ਹੋਊ ਕੋਈ ਕਾਗਜ਼ ਕੱਪਾ, ਮੈਨੂੰ ਤਾਂ ਪਤਾ ਨਹੀਂ ਹੈ। ਹਾਂ, ਫੇਰ
ਉਹ ਫਿਰ ਘਟ ਗਈ ਸੀ, ਟੇਲਰ ਕਹਿੰਦੀ ਲਿਆ ਦੇ। ਮੈਂ ਕਿਹਾ ਨਾ, ਇਹ ਤਾਂ ਫਿਰ ਲੋ ਹੋ ਗਈ ਰਸਤੇ 'ਚ, ਫਿਰ ਮੈਂ ਹੁਣ ਮੁੜ ਆਈ।
ਆਏਂ ਜਾਏਂਗੀ ਤੁਰ ਕੇ ਜਿਵੇਂ ਹੁਣ ਜਾਂਦੀ ਤੀ? ਅੱਛਾ, ਚੱਲ ਠੀਕ ਆ, ਠੀਕ ਆ। ਫਿਰ ਸਾਧਨ ਕਰਾ ਲੈ, ਗੱਡੀ ਗੁੱਡੀ ਕਰਾ ਕੇ ਦੇ ਦਿੰਦੇ, ਫਿਰ ਲੋਨ ਦਾ ਤਾਂ ਔਖਾ ਤਾਂ ਲਿਆਉਣੀ ਪਊ। ਸ਼ਰਮ ਤਾਂ ਨਹੀਂ ਆਉਂਦੀ ਤੇਰੀ?
ਨਾ ਊਂ,
ਲੈ ਜਾ ਸ਼ਰਮ ਤੇਰੀ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਉਹ ਤਾਂ ਫਾਇਦਾ ਜਵਾਕ ਫੂਈ ਫੂਈ ਨੂੰ ਹੈ, ਤੈਂ ਗਰਛਾਲੇ ਡਰ ਰੱਖਣੇ ਰੁਪਈਆਂ ਦੇ।
ਅਹ, ਉਹ ਤਾਂ ਮੈਂ ਹੀ ਕਹਿੰਦੀ,
ਮੇਰੇ ਸਾਲੇ ਦਾ ਤੀਹ ਤੀਹ ਕਿੱਲੇ ਵਾਲੀਆਂ ਜਨਾਨੀਆਂ ਦੇ ਉਹ ਜਿਹੇ ਛੂਟ ਨਹੀਂ ਜਿਹੇ ਜਿਹੇ ਤੂੰ ਪਾਉਂਦੀ ਰਹਿੰਦੀ ਐ। ਮਾੜਾ ਮੋਟਾ ਜਵਾਕਾਂ ਕਹੀਂ ਵੀ ਨਿਗਾਹ ਮਾਰ ਲੈ, ਨਿਰਾ ਪੂਰਾ ਛੂਟ ਨਹੀਂ ਦੇਖਣੇ ਕਿਸੇ ਨੇ।
ਉਹ ਹੁਣ ਆਏ ਆ ਚਾਚਾ ਜੀ, ਦੇਖ ਲੀੜੇ ਤਾਂ ਪਾਉਣੇ ਹੀ ਪੈਂਦੇ ਨੇ, ਬੁਰਾ ਲੱਗਦਾ ਬਾਹਰ ਅੰਦਰ ਬੰਦਾ ਉਹ।
ਹਾਂ ਹਾਂ, ਹੋਰ ਨਿਹਾਰ ਤਾਂ ਬੁਰਾ ਲੱਗਦਾ ਨਹੀਂ, ਆ ਜਿਹੜੇ ਬੂਥੀ ਆ ਇਹ ਤਾਂ ਬੁਰਾ ਲੱਗਦਾ ਨਹੀਂ ਕਿਸੇ ਨੂੰ ਹੈ।
ਅਬ
ਕਹਿੰਦਾ ਖਾਈਏ ਮਨ ਪਾਉਂਦਾ, ਪਾਈਏ ਜੱਗ ਪਾਉਂਦਾ।
ਉਹ ਤਾਂ ਚਾਚਾ ਜੀ ਮੈਂ ਐ ਕਹਿੰਦੀ ਸੀਗੀ ਵੀ ਜੁੰਦਰ ਨੂੰ ਨਾ ਦੱਸੀ ਹਾੜੇ ਹੈ, ਮੈਨੂੰ ਕੁੱਟੂਗਾ, ਮੈਂ ਉਹਨੂੰ ਦੱਸ ਕੇ ਨਹੀਂ ਗਈ ਹੈਗੀ।
ਹਾਂ, ਕਿਉਂ, ਕੀ ਗੱਲ? ਹਾਂ, ਬਾ ਬਾ ਨਹੀਂ ਤੇਰੇ, ਬਾ ਨਹੀਂ ਤੇਰੇ। ਕਹਿੰਦਾ ਦੇਖੀ ਕਿਤੇ ਬੌਲੇ ਅੱਗ ਨਾ ਲਾ ਦੀ, ਕਹਿੰਦਾ ਚੰਗਾ ਉਹ ਤਾਂ ਯਾਦ ਕਰਾਤਾ ਉਹ ਕੰਮ ਤੇਰਾ। ਇਹ ਤਾਂ ਮੇਰਾ ਛਾਲਾ ਮੇਰੇ ਮੂਹਰੇ ਕਤਲ ਹੋ ਜੇ ਹੈ। ਜਿੰਨਾ ਚਿਰ ਬੰਦੇ ਨੂੰ ਫਾਂਸੀ ਨਾ ਹੋਵੇ ਮੈਂ ਨਹੀਂ ਹਟਦਾ, ਮੈਂ ਤਾਂ ਫਾਂਸੀ ਕਰਾ ਕੇ ਹਟਦਾ। ਇਹ ਤਾਂ ਨਾ ਤਾਂ ਮੈਨੂੰ ਮੇਰੇ ਦੀ ਨੀਂਦ ਆਵੇ ਫਿਰ, ਨਾ ਮੈਨੂੰ ਲੱਗੇ ਭੁੱਖ, ਜੇ ਮੈਨੂੰ ਗੱਲ ਦਾ ਪਤਾ ਲੱਗ ਜੇ ਹੈ।
ਐ ਐ ਐ ਤਾਂ ਮੈਨੂੰ ਪਤਾ ਚਾਚਾ ਜੀ।
ਇਹ ਤਾਂ ਹੁਣ ਗੱਲ ਤਾਂ ਸਮਝ ਲੈ, ਜਿਹੀ ਤਾਂ ਮੈਨੂੰ ਦੱਸਦੀ, ਜਿਹੀ ਜਿੰਦਰ ਨੂੰ ਦੱਸਦੀ, ਇੱਕੋ ਗੱਲ ਹੀ ਹੈ।
ਨਾ ਚਾਚਾ ਜੀ, ਐ ਨਹੀਂ ਕਰਦੇ ਹੁੰਦੇ, ਮੈਂ ਤਾਂ ਐਂ ਕਹਿੰਦੀ ਆ ਵੀ ਤੂੰ ਤਾਂ ਚਾਚਾ ਬਾਹਲਾ ਸਿਆਣਾ ਗਾ, ਇਹ ਗੱਲਾਂ ਨਹੀਂ ਕਰਦਾ ਹੁੰਦਾ।
ਹੈ ਚਾਚਾ ਜੀ ਦਾ ਫਿਰ ਐਂ ਕਰੂ ਨਾ, ਕੋਈ ਨਾ। ਜਾਣ ਪਤਾ ਮੇਰੀਆਂ ਰੁਲ ਗਈਆਂ ਹੁਣ, ਕਿਹੜੀਆਂ ਜਾਣ ਪਾ ਭਾਲਦੀਆਂ। ਇਹਨੂੰ ਚਾਰਜ ਚੂਰਜ ਤੇ ਲਾ ਦਿਆ ਕਰ ਘੰਟਾ ਘੜੀ, ਜੇ ਨਹੀਂ ਆਪਦੇ ਘਰੇ ਲਾਉਣਾ, ਬਿੱਲ ਤੋਂ ਡਰਦੀਆਂ ਕਿਸੇ ਦੇ ਊਂ ਅੱਡੇ ਉੱਡੇ ਦੀ ਲਾਇਆ ਕਰ। ਹੋਰ ਹਾਂ ਹਾਂ, ਬੈਟਰੀ ਦਾ ਮੇਰਾ ਛੜ ਦਾ ਚਾਰਜ ਤਾਂ ਲਾਉਣੀ ਨਹੀਂ, ਬੈਟਰੀ ਆਪੀ ਲੋ ਐ।
ਨਹੀਂ, ਬੈਲ ਤੋਂ ਕਾਹਨੂੰ ਡਰਦੀ ਆ, ਆ ਬੈਟਰੀ ਉਹੀ ਲੋ ਸੀਗੀ, ਤੜਕੇ ਲਾਈ ਨਹੀਂ ਗਈ ਮੈਂ।
ਗਦੀ ਕੀੜੇ ਪਾ ਕੇ ਰੱਖਦੇ, ਕਦੇ ਐਂ ਲਾਂਗੀ, ਕਦੇ ਐਂ ਲਾਂਗੀ, ਹੱਲ ਹੱਲ ਕਰਦੀ। ਮਾੜਾ ਮੋਟਾ ਸਿਆਣੀ ਰਹਿ।
ਚੱਲ ਕੋਈ ਨਹੀਂ ਚਾਚਾ, ਮੈਂ ਉਹ ਤਾਂ ਜਾਣੀ ਆ, ਪਰ ਉਹ ਮਿੰਤ ਵਾਲੀ ਗੱਲ ਹੀ ਆ, ਜੇ ਨਾ ਦੱਸੇ ਹੈ ਮੈਨੂੰ ਕੁੱਟ ਕੁੱਟੂਗਾ ਮੈਨੂੰ ਜਿੰਦਰ।
ਹਾਂ ਹਾਂ, ਕਿਹੜੀ ਮਿਹਨਤ ਵਾਲੀ ਗੱਲ ਆ? ਚੱਲ ਕੋਈ ਨਾ, ਤੇਰੇ ਕਿਹੜਾ ਪਹਿਲੀ ਵਾਰੀ ਕੁੱਟ ਪਊ ਫਿਰ, ਇਹ ਤਾਂ ਰੋਟੀ ਆ ਹੁਣ ਇਹ। ਜਾਂ ਵਗ ਜਾ। ਮੇਰੇ ਛੜ ਦਾ ਭਲੇ ਵੇਲਿਆਂ ਨੂੰ ਕਹਿੰਦਾ ਲੈ ਲਈ ਸਕੂਟਰੀ।
ਦੇਖ ਲਾ।
ਤੇਲ ਵਾਲੇ ਸਾਧਨ ਚ ਤਾਂ ਮੰਨਿਆ ਵੀ ਪੈਸਾ ਨਹੀਂ ਹੈਗਾ ਵੀ ਤੇਲ ਨਹੀਂ ਪਵਾਇਆ ਤਾਂ ਮੇਰਾ ਛੜ ਦਾ ਖੋਲ ਕੇ ਪਲੱਗ ਹੀ ਪਾਉਣਾ, ਐਂ ਖੋਲ ਕੇ ਪਲੱਗ ਹੀ ਪਾਉਣਾ, ਸਮਝ ਲੈ। ਐਡੀ ਹਿੰਮਤ ਹਾਰ ਗਈ ਉਹ, ਐਡੀ ਹਿੰਮਤ ਹਾਰ ਗਈ, ਸੁੱਚ ਨਹੀਂ ਲਾ ਸਕਦੀ ਪਲੱਗ ਵਾਲੀ। ਟਾਈਮ ਨਹੀਂ ਪਰ ਆ ਨਹੀਂ ਮੇਰੇ ਛੜ ਦਾ ਲੋਟ ਆਉਂਦੀਆਂ, ਜਿਹੜਾ ਉਹ ਫਿਰਦੀਆਂ ਨੇ ਹਵਾ ਲਵਾਉਂਦੀਆਂ।
ਜਾਂਦੀ ਆ ਬਿੱਲ ਤਾਂ। ਹੈਲੋ, ਕਰਨੈਲ ਬੋਲਦਾ ਜੀ। ਅ- ਅ- ਹੈਲੋ।
ਹੈਲੋ। ਮੇਰੇ ਸਾਲ ਦਾ ਲੈ ਫੇਰ ਫੋਨ ਕੱਟਤਾ।
ਲੱਗਿਆ ਪਿਆ ਨੈਟ ਤੇ ਛਾਚਾਂ ਕਰਨ ਮੁੰਡਾ। ਆਏ ਹਾਏ, ਛਾਚਾਂ।
ਹੁਣ ਵੀਰੇ ਸਾਲ ਦੀ ਕਹਿੰਦੀ ਉਹ ਹੋ ਗਿਆ, ਬਿਸਤ ਹੋ ਗਿਆ, ਪਤਾ ਨਹੀਂ ਕੀ ਆ। ਦੇਖੀ ਤੇਰੀ ਮਾਸੀ ਦਾ ਚੰਡੀਗੜ੍ਹ ਵਾਲਾ ਕਿਉਂ ਮੇਰੇ ਸਾਲ ਕਹਿੰਦਾ ਪ੍ਰੀਤ ਨੂੰ ਫੋਨ ਲਾਉਣਾ, ਫੋਨ ਹੀ ਲੱਗ ਰਿਹਾ।
ਚੰਡੀ ਚੰਡੀਗੜ੍ਹ ਵਾਲਾ ਬੰਦਾ। ਹਾਂ,
ਪਹਿਲਾਂ ਤਾਂ ਬਿੱਲ ਜਾਂਦੀ ਸੀ, ਹੁਣ ਬਿਜੀ ਆਈ ਜਾਂਦਾ ਹੈਗਾ। ਉਹ ਕਹਿੰਦੀ ਬਿਸਤ ਪਤਾ ਨਹੀਂ ਵੀ ਕੀ,
ਬੀਜੀ ਤਾਂ ਆਊਗਾ ਹੀ ਬਈ, ਉਹ ਤਾਂ ਅਗਲੇ ਦੇ ਬਾਹਾਂ 'ਚ ਬਾਹਾਂ ਪਾ ਕੇ ਲੰਘਿਆ ਮੂੰਹ ਦੀ, ਬੀਜੀ ਤਾਂ ਆਊਗਾ ਹੀ। ਹਾਂ, ਉਹਦਾ ਮੇਰੇ ਸਾਲੇ ਦਾ ਕਹਿੰਦਾ ਬਾਹਲਾ ਖਾਂਦੀ ਥੋੜੇ ਤੋਂ ਵੀ ਜਾਂਦੀ ਹੈ।
ਉਹੀ ਕੰਮ ਹੋਇਆ ਪਿਆ ਹੈਗਾ, ਉਹੀ ਕੰਮ ਹੋਇਆ ਪਿਆ ਹੁਣ ਤਾਂ।
ਤੈਂ ਕੀ ਛੇਣੀ ਆ ਉਹ ਜਵਾਕੜੀ ਇੱਥੇ ਆ ਕੇ ਮੁੜ ਗਈ, ਤੈਂ ਕੀ ਛੇਣੀ ਆ ਉਹ? ਉਹਦੇ ਮਗਰ ਮੂਹਰੇ ਫਿਰਦਾ ਰਿਹਾ ਹੁਣ, ਨਾਲੇ ਉਹਨੇ ਨਹੀਂ ਮੂੰਹ ਲਾਉਣਾ, ਨਾਲੇ ਉਹਨੇ ਨਹੀਂ ਲਾਉਣਾ। ਚੱਲ ਮੇਰੇ ਭਾਈ।
ਮੇਰੀ ਗੱਲ ਸੁਣ ਤੂੰ, ਮੈਂ ਤਾਂ ਤੈਨੂੰ ਐਂ ਕਹਿਣਾ ਹੈਗਾ, ਸੰਦੀਪ ਬੀਜਦਾ ਕਣਕ,
ਹਾਂ, ਇਹ ਫੋਨ ਜਾ ਕਿਵੇਂ ਆ ਗਿਆ? ਨਹੀਂ, ਇਹ ਉਹਨਾਂ ਕੋਲ ਨਸੀਬੋ ਕੋਲ ਨਹੀਂ ਸੀ, ਇਹ
ਉਹ ਤਾਂ ਅੱਜ ਗਈ ਹੋਈ ਆ, ਉਜੜੀ ਹੋਈ ਆ, ਪਤਾ ਨਹੀਂ ਕਿੱਥੇ ਕੋਈ ਬਰਕਤ ਹੋ ਗਈ, ਭੋਗ ਭਾਗ ਤੇ ਗਈ ਹੋਈ ਹੈਗੀ। ਤੇ ਮੈਂ ਤੈਨੂੰ ਉਹੀ ਗੱਲ ਦੱਸਦਾ, ਕੋਈ ਪਤਾ ਨਹੀਂ ਕਿਤੇ ਉਹਦੇ ਮੇਰੇ ਸਹੁਰੇ ਕੰਨਿਓ ਸਮਝ ਕੋਈ ਗਾਹ ਫੁੱਫੜ ਫਾਫੜ ਹੋ ਗਿਆ।
ਮਰ ਗਿਆ ਉਹਨਾਂ ਦਾ ਕੋਈ। ਹਾਂ,
ਮੈਂ ਤੈਨੂੰ ਐ ਕਹਿਣਾ ਗਾ, ਮੈਂ ਕਿਹਾ ਵੀ ਅੱਜ ਉਹ ਗਈ ਹੋਈ ਆ ਸੰਦੀਪ ਬੀਜਦਾ ਕਣਕ, ਆਪਾਂ ਮੈਂ ਚੱਲ ਕੇ ਰਹੀ ਤੇਰੀ ਮਾਸੀ ਕੋਲੇ, ਪ੍ਰੀਤੋ ਕੋਲੇ ਠੰਡਾ ਸਟਾ ਮਾਰਿਆ ਉਹਨੇ ਕੋਈ।
ਅੱਛਾ, ਉੱਥੇ ਉਹ ਬੰਨ ਨੂੰ ਹੁਣ ਉਹ ਪਹਿਲਾਂ ਵਾਲੀ ਨਹੀਂ ਰਹੀ। ਹਾਂ, ਮੇਰਾ ਸਾਲ ਕਿਹੜੇ ਲੱਛਣ ਕੀ ਕਰਦਾ ਅਗਲੀ ਮੂਹਰੇ ਤੂੰ? ਹਾਂ,
ਮੈਨੂੰ ਉਹ ਗੱਲ ਫਿਰ ਉਹਦੇ ਹੁਣ ਆਪਾਂ ਨੂੰ ਤਾਂ ਪਤਾ ਹੀ ਲੱਗਾ ਕਦੋਂ ਇਹ ਚਾਰ ਸੌ ਗਿਆ। ਮੈਂ ਤਾਂ ਗੱਲ ਦੀ ਬਾਅਦ ਚੋਂ ਪਤਾ ਲੱਗਿਆ ਵੀ ਉਹਦੇ
ਤੂੰ ਤਾਂ ਤੀਵੀਂ ਦੇਖ ਕੇ ਤਾਂ ਅੰਨਾ ਹੋ ਜਾਣਾ, ਤੈਨੂੰ ਨਹੀਂ ਫਿਰ ਕੁਝ ਪਤਾ ਲੱਗਦਾ। ਜਦੋਂ ਤੀਵੀਂ ਤੇਰੇ ਮਗਰ ਮੂਹਰੇ ਹੋਵੇ ਤੂੰ ਤਾਂ ਅੰਨਾ ਹੋ ਜਾਣਾ, ਫੇਰ ਕਿੱਥੇ ਆਲਾ ਦਾਲਾ ਦੀਂਦਾ ਤੈਨੂੰ।
ਚੱਲ ਉਹ ਤਾਂ ਤੇ ਉਹ ਮੈਂ ਤੈਨੂੰ ਮੈਂ ਉਹ ਕਹਿਣਾ ਤੈਨੂੰ, ਇਹ ਤਾਂ ਇੱਥੇ ਮੈਂ ਦੋ ਤੇ ਲਾਭੋ ਜਾਂਦੀਆਂ ਸੀਗੀਆਂ, ਸਾਗ ਸੂਗ ਲਈ ਸੀ ਤੋੜ ਕੇ।
ਹਾਂ, ਅੱਛਾ, ਹਾਂ,
ਪਹਿਲਾਂ ਤਾਂ ਮੈਂ ਲਾਭੋ ਭਾਈ ਛੰਡਤੀ ਪੂਰੀ ਮਾਥੇ ਭਾਈ ਰਾਮੇਰੀ ਸਿੰਗਲ ਫੇਸ ਹੋਏ ਫਿਰਦੇ ਹੁੰਦੇ ਨੇ, ਤੁਸੀਂ ਐ ਕਾਹਤੋਂ ਜਾਂਦੇ ਹੁੰਦੇ ਹੋ ਮਾ ਹੈ, ਜਦੋਂ ਸਾਡੀ ਪਹੀ ਕੱਲਿਆਂ ਦੀ ਆ ਮਾ, ਸਾਨੂੰ ਕੀ ਡਰ ਆ ਕਿਸੇ ਦਾ ਮਾਂ, ਹਨਾ।
ਵਧੀਆ ਰਿਹਾ। ਹਾਂ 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 ਹਾਂ,
ਫੇਰ ਭਾਈ ਮੈਂ ਮੈਂ ਤੋਂ ਦਾ ਮੈਂ ਖਾਸਾ ਬਣਾਈ ਬੱਦਰੀ ਬਾਹ, ਤੂੰ ਐ ਫਿਰਦੀ ਹੈਗੀ।
ਅੱਛਾ,
ਕਹਿੰਦੀ ਮੈਂ ਮਸ਼ੀਨ ਵਾਲੇ ਤੋਂ, ਮੈਂ ਭਾਈ ਮਸ਼ੀਨਾਂ ਲੈ ਕੇ ਆਈ ਆ, ਤੂੰ ਅਗਲਾ ਤਾਂ ਕਿਸ਼ਤ ਤਾਂ ਭਰਾਊ ਨਾ।
ਇੱਥੇ ਤਾਂ ਭਰਾਊ ਭਾਈ।
ਮੈਂ ਮਾ ਸਿਆਣੇ ਬੰਦੇ ਨੇ ਜਾਮਣੀ ਪਾਤੀ ਇੰਨੀ ਬਹੁਤ ਸੀ, ਕਿਸ਼ਤ ਤਾਂ ਤੈਨੂੰ ਭਰਨੀ ਪਊ, ਜੇ ਮਾ ਤੂੰ ਚੱਲਦੀ ਸਿੱਧੀ ਮਾ ਫਿਰ ਅਸੀਂ ਕਿਸ਼ਤ ਭਰਦੇ ਅੜਦੇ ਥੁੜਦੇ, ਠੀਕ ਹੈ।
ਹੂੰ, ਭਾਨੀ ਪਊ। ਹਾਂ ਹਾਂ, ਚੱਲ ਫੇਰ ਤਾਂ ਡੰਗ ਛੱਡ ਜਾਂਦਾ।
ਫਿਰ ਮੈਂ ਲਾਭੋ ਭਮਾਈ ਮਾੜੀ ਜੀ, ਮੈਂ ਫਿਰ ਵੀ ਚੱਲ ਕੰਮ ਲੈਣਾ ਪੈਂਦਾ ਬੰਦੇ ਤੋਂ।
ਅੱਛਾ, ਆਹੋ, ਹਾਂ,
ਹਾਂ ਮੈਂ ਮਾੜੀ ਜੀ ਫਿਰ ਉਹ ਭਮਾਈ ਆਈ ਅੱਖ ਦੱਬ ਕੇ ਉਹਨੂੰ ਮੈਂ ਕਿਹਾ ਲਾਭੋ ਮੈਂ ਭਈ ਸਾਗ ਤੈਨੂੰ ਮੈਂ ਬਣਿਆ ਬਣਾਇਆ ਮੀਤੇ ਹਲਵਾਈ ਤੋਂ ਲਿਆ ਕੇ ਦੇ ਦੇਣਾ ਮਹਾ, ਹਨਾ।
ਫੇਰ ਮੱਕੀ ਦੇ ਆਟੇ ਦੀਆਂ ਪਾਣੀ ਹੱਥੀਆਂ ਲਾ ਕੇ ਤੂੰ ਦੇ ਦਿੰਦਾ, ਆਪ ਦੇ ਦਿੰਦਾ ਮੱਕੀ ਦੇ ਆਟੇ ਦੀਆਂ।
ਹਾਂ ਕੁੱਤੇ ਪਕਾਈ ਬਾਈ ਬਾਹਰ ਦਾ, ਕੁੱਤੇ ਪਕਾਈ ਤੂੰ ਉਹ ਤਾਂ ਆਇਆ ਕੰਜਰ ਦਿਆ ਬੌਲਿਆ, ਲਾਭੋ ਤੋਂ ਕੰਮ ਲੈਣਾ ਮੈਂ ਥੋੜੀ ਭਮਾਲੀ ਉਹ ਖੁਸ਼ ਕਰਤੀ ਮਾੜੀ ਜੀ।
ਹੋਰ ਹਾਂ ਹਾਂ, ਅੱਛਾ, ਹਾਂ
ਹਾਂ ਤੇ ਮੈਂ ਤੈਨੂੰ ਐ ਕਹਿਣਾ ਮਹਾ ਵੀ ਨੰਬਰ ਤਾਂ ਉਹਦਾ ਲੱਗਦਾ ਨਹੀਂ ਹੈਗਾ ਤੇਰੀ ਮਾਸੀ ਦਾ, ਪ੍ਰੀਤੋ ਦਾ, ਚੱਲ ਕੇ ਰਹੀ ਮਾ ਠੰਡੇ ਸੱਟੇ ਮਾਰਿਆ ਨਾ ਮਾੜੇ ਜੇ।
ਹਾਂ, ਮੇਰਾ ਤਾਂ ਜ਼ਮੀਰ ਮੰਨਦੀ ਹੈ ਨਹੀਂ, ਇਹ ਤੋਂ ਲਾ ਕੇ ਦੇਖ ਲੈਣੇ।
ਹਾਂ ਨਹੀਂ ਬਾਈ, ਜਦੋਂ ਉਹ ਮੇਰਾ ਨੰਬਰ ਦੀ ਚੈੱਕ ਰਹੀ ਤੇਰਾ ਕਿੱਥੋਂ ਚੱਕੂਗੀ?
ਮੇਰੇ ਵਾਲੇ ਤੇ ਮੇਰੇ ਕੋਲ ਨੰਬਰ ਆ ਜੂ, ਮੇਰੇ ਵਾਲੇ ਤੋਂ ਲੱਗ ਤਾਂ ਜਾਊ।
ਨਹੀਂ ਆਏ ਨਹੀਂ ਲੱਗਦਾ, ਇਸੇ ਫੋਨ ਤੋਂ ਲੱਗਦਾ ਮੇਰੇ ਵੱਲ ਤੋਂ।
ਜ਼ੀਰੋ ਲਾਉਣੀ ਪੈਂਦੀ ਉਹ ਪਹਿਲਾਂ ਫਿਰ। ਹੋਰ ਮੇਰੇ ਵਾਲੇ ਦੀ ਜ਼ੀਰੋ ਹੈ ਨਹੀਂ, ਇਹ ਤੇ ਪਾਈ ਨਹੀਂ ਨਾ ਮੇਰੇ ਵਾਲੇ ਤੇ, ਇਹ ਤੀ ਆ ਤੇਰੇ ਵਾਲੇ ਤੇ, ਉਹਦੇ ਵਾਲੀ ਜ਼ੀਰੋ ਤੇਰੇ ਵਾਲੇ ਤੀ ਹੈ।
ਚੱਲ ਜਿਵੇਂ ਜਿਵੇਂ ਮੇਰੀ ਗੱਲ ਸੁਣ ਲਾ, ਮੈਂ ਤੈਨੂੰ ਹੋਰ ਗੱਲ ਕਹਿਣਾ ਕੰਜਰ ਦਿਆ, ਮੱਝ ਆਪਣੇ ਕੋਲੇ ਮੌਕਾ ਹੈਗਾ।
ਹਾਂ ਹਾਂ
ਨਾਲੇ ਰਾਮੇ ਇੱਕ ਗੱਲ ਹੋਰ ਆ, ਉਹ ਕਹਿੰਦੇ ਨਹੀਂ ਹੁੰਦੇ ਜਦੋਂ ਮੇਰੇ ਸਾਲ ਦਾ ਮਸੂਕ ਦਾ ਨੰਬਰ ਬੀਜੀ ਆਉਣ ਲੱਗ ਜੇ ਨਾ, ਜਿਹੋ ਜਿਹਾ ਬਸ ਪੱਕੀ ਫਸਲ ਤੇ ਬੱਦਲਾ ਚੜਿਆ, ਕਹੇ ਜਿਹਾ ਫੋਨ ਬਿਜ਼ੀ ਆ ਗਿਆ।
ਹਾਂ, ਹਾਂ, ਹਾਏ ਹਾਏ, ਉਹ ਸੱਚੀਆਂ ਗੱਲਾਂ ਆਹ ਜਮਾ ਸੱਚੀਆਂ ਤੇ ਕੰਮ ਦੀਆਂ ਗੱਲਾਂ, ਜਮਾ ਲੋਕ ਤੱਥ।
ਉਹ
ਜਨਾਬ ਬਾਬੂ ਰਜਬਲੀ ਜੀ, ਕਲਮ ਨੂੰ ਧਰ ਦੋ। ਕਿੱਥੇ ਤਾਂ ਮੇਰੇ ਸਾਲਾ ਫਸਲ, ਕਿੱਥੇ ਆਹ ਤੇਰੀ ਆਸ਼ਕੀ ਮਸ਼ੂਕ ਹੈ? ਕੋਈ ਅੰਤਰ?
ਐ ਰੱਬ ਰੱਬ ਗੱਲ ਪਤਾ ਕੀ ਆ, ਮੇਰੇ ਸਾਲ ਦਾ ਅੱਜ ਉਹਦਾ ਫੋਨ ਨਹੀਂ ਲੱਗ ਰਿਹਾ, ਮੇਰੇ ਸਾਲ ਦਾ ਮਰਗ ਦਾ ਮਾਹੌਲ ਹੋਇਆ ਪਿਆ।
ਅੱਛਾ,
ਸੱਚ ਪੁੱਛੇ ਮੈਨੂੰ ਤਾਂ ਐ ਲੱਗਦਾ ਜਿਵੇਂ ਸੀਪੋ ਮਰ ਗਈ ਹੋਵੇ, ਦੇਖ ਲੈ ਹੈ।
ਫੇਰ ਇਹ ਹੋ ਹੋ ਜਾਂਦਾ, ਇਹ ਦਸਤੂਰ ਹੈ ਦੁਨੀਆ ਦਾ। ਕਿਉਂ ਤੈਂ ਕਦੇ ਪਹਿਲਾਂ ਇਹ ਜਿਹਾ ਕੁਝ ਕਰਿਆ ਨਹੀਂ? ਤੇਰਾ ਪਹਿਲਾ ਪਿਆਰਾ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ, ਜਿਵੇਂ ਹੁਣ ਤੂੰ ਐ, ਇਹ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ। ਹਾਂ, ਬੰਦਾ ਫੇਰ ਹੀ ਸ਼ਾਇਰ ਬਣਦਾ।
ਹਾਂ, ਉਹੀ ਗੱਲ।
ਜਿਵੇਂ ਹੁਣ ਤੂੰ ਕਿੰਨੀਆਂ ਸੋਹਣੀਆਂ ਸਤਰਾਂ ਸੁਣਾ ਕੇ ਹਟਿਆ ਪਿੱਛੇ।
ਹਾਂ,
ਹਾਂ ਹਾਂ, ਵਧੀਆ ਹੈ, ਵਧੀਆ ਗੱਲ ਹੈ।
ਚਲੋ ਕੋਈ ਨਾ, ਤਾਂ ਹੋਰ ਉਹੀ ਤਾਂ ਗੱਲ ਹੈ।
ਹੋਰ ਮਾੜੀ ਮੋਟੀ ਰੱਬ ਲੱਗਦੀ ਗੱਲ ਕਰਿਆ ਕਰ ਕੋਈ।
ਚੱਲ ਫਿਰ ਜਿੱਦੇ ਕੁੱਟੇ ਜਿੱਦੇ ਕੁੱਟੇ ਲਾ ਕੇ ਆਪਾਂ ਚੱਲਦੇ ਹੈਗੇ।
ਹਾਂ
ਹਾਂ ਵੀ ਤਾਂ ਅੱਜ ਨਾਲੇ ਕੋਈ ਰਿਕਾਰਡ ਸੁਣਾ ਤੂੰ ਪੱਠਲਾਂ ਦੇ ਜਸਵੀਰ ਦਾ, ਕੋਈ ਵਧੀਆ ਗਾਣਾ ਜਾਂ ਸੁਣਾ ਕੇ ਨਾ ਹੌਸਲਾ ਦੇ ਮਾੜਾ ਮੋਟਾ।
ਹਾਂ, ਆਪ ਹੀ ਲਿਖ ਦੇਗਾ ਕਲਮ ਦਾ ਤਾਂ ਨਹੀਂ ਹੈ ਤੂੰ, ਆਪ ਹੀ ਲਿਖ ਦੇ, ਨਾਲੇ ਲਿਖ ਦੇਗਾ ਸੋਹਣਾ।
ਹਾਂ ਹਾਂ।
ਕਿਉਂ ਕਾਕੇ ਬਣ ਗਿਆ ਗੱਲ ਹੈ?
ਵਧੀਆ ਵਧੀਆ ਵਧੀਆ, ਗਿੱਲ ਵੀ ਵਧੀਆ।
ਓਕੇ ਆ ਕੰਮ ਗਿੱਲ ਵਧੀਆ ਬਾਣ ਚ ਹੈ ਨਾ।
ਹਾਂ, ਬੀਜ ਦਾ ਵੀ ਵਧੀਆ ਵਧੀਆ, ਮਲਾਈ ਬਣਾਉਂਦਾ ਇਹ।
ਹਾਂ, ਇਹ ਆਪਣੇ ਘਰ ਦੀ ਬੰਦਾ ਭਾਜਨ।
ਅੱਛਾ।
ਹਾਂ, ਤੈਨੂੰ ਪਤਾ ਤਾਂ ਹੈਗਾ, ਇਸ ਸਾਲ ਬਜਾ ਲੈਣੇ ਆ ਤੋਂ ਪੰਜ ਸੱਤ ਕਿੱਲੇ ਤਾਂ, ਬਾਕੀ ਜੀਰੋ ਨਾਲ ਬੀਜ ਦਿੰਨੇ ਆ।
ਫਿਰ ਮੇਰੇ ਮੇਰੇ ਵੀ ਬਜਾ ਦੇ ਯਾਰ ਦੋ ਕਿੱਲੇ।
ਦੋ ਕਿੱਲੇ ਨੇ ਆ ਫੂਕ ਦੀ ਲੱਦੀ ਤੈਂ,
ਹਾਂ। ਹਾਂ, ਇਹ ਤਾਂ ਫੁੱਕੀ ਪਈ ਆ।
ਬਜਾ ਦਿੰਨੇ ਆ, ਕਰ ਲੈਨੇ ਆ ਗੱਲ।
ਹੋਰ ਨਾਲੇ ਮੈਨੂੰ ਡੀ ਏ ਪੀ ਦੀ ਲੋੜ ਆ ਯਾਰ।
ਹਾਂ, ਡੀਏਪੀ ਕਿੰਨਾ ਕ?
ਦੇ ਦੇ ਜਿੰਨਾ ਕਹੇਗਾ, ਪੰਜ ਸੱਤ ਬੋਰੀਆਂ।
ਪੰਜ ਸੱਤ ਬੋਰੀਆਂ। ਉਹ ਡੀਏਪੀ ਤਾਂ ਹੈਗਾ ਗੱਗੇ।
ਹਾਂ। ਹਾਂ।
ਉਹ ਯਾਰ ਮੈਥੋਂ ਜੱਗੀ ਨੂੰ ਹਾਂ ਹੋ ਗਈ, ਜੱਗੀ ਮੰਗਦਾ ਤੀ ਮੈਥੋਂ।
ਅੱਛਾ।
ਹਾਂ, ਉਹ ਕਹਿੰਦਾ ਮੈਂ ਲੈਣਾ ਯਾਰ, ਹੋਰ ਨਹੀਂ ਤਾਂ ਤੈਨੂੰ ਦੇ ਦਿੰਦਾ ਯਾਰ।
ਠੀਕ ਹੈ।
ਹੋਰ ਤਾਂ
ਫਿਰ ਪੈਸੇ ਜਾਂ ਦੇਖ ਲੈਂਦਾ ਗੱਡੀ ਵਾਲੇ ਪੈਸਿਆਂ ਦਾ।
ਗੱਡੀ ਯਾਰ। ਅੱਛਾ, ਗੱਡੀ ਦਾ ਕੀ ਆ ਰੌਲਾ ਆਪਣਾ ਗੱਗੇ?
ਕੋਈ ਨਾ ਦੇਖ ਲਈ ਫਿਰ, ਉਹ ਦੇ ਦੀ ਮੈਨੂੰ ਪੈਸੇ, ਲੋੜ ਆ ਯਾਰ।
ਤੈਨੂੰ ਕਿੰਨਾ ਕਰੇ ਚਾਹੀਦਾ?
ਰੇ ਦਸ ਬੋਰੀਆਂ ਦੇ ਦੇ ਫਿਰ।
ਦਸ ਦਸ ਬੋਰੀਆਂ।
ਹਾਂ।
ਉਹ ਆਪਣੇ ਨਾ ਸ਼ੈੱਡ ਥੱਲੇ ਪਿਆ ਗੱਗੇ। ਚੱਲ ਜੱਗੀ ਨੂੰ ਤਾਂ ਮੈਂ ਕਹਿ ਦੂੰਗਾ, ਉਹਨੂੰ ਹੋਰ ਚਕਾ ਦੂੰ ਮੀਤ ਦਿਓ।
ਅੱਛਾ। ਠੀਕ ਹੈ।
ਆਪਣੇ ਸ਼ੈੱਡ ਥੱਲੇ ਲੈ ਜੀ ਚੱਕ ਕੇ, ਕੋਈ ਚੱਕਰ ਨਹੀਂ, ਪੱਕੀ ਗੱਲ, ਲਾਰਾ ਨਹੀਂ ਲਾਉਂਦਾ, ਪੱਕੀ ਗੱਲ ਆ ਜਮਾ।
ਪੱਕੀ ਗੱਲ ਆ? ਊਈਂ ਨਾ ਲਾਰਾ ਨਾ ਲਾ ਦੀ ਮੇਰਾ।
ਹਾਂ ਹਾਂ, ਲੈ ਜੀ ਕੋਈ ਨਾ।
ਪੱਕੀ ਗੱਲ ਆ? ਚੱਲ ਪੈਸਿਆਂ ਦਾ ਆਪਾਂ ਫੇਰ ਕਰ ਲਾਂਗੇ ਗੱਡੀ ਦਾ।
ਹਾਂ ਹਾਂ ਹਾਂ, ਗੱਡੀ ਦਾ ਤਾਂ ਆਪਾਂ ਮਗਰੋਂ ਦੇਖਾਂਗੇ, ਹਜੇ ਚੱਲੀ ਜਾਣ ਤੇ ਕੁਛ ਨਹੀਂ ਹੁੰਦਾ।
ਆਹੋ, ਬਸ ਠੀਕ ਹੈ।
ਯਾਰੀਆਂ ਦੋਸਤਾਂ 'ਚ ਕੀ ਹੁੰਦਾ ਸੰਦਾਂ ਦਾ ਕਿ ਨਹੀਂ।
ਨਾਲੇ ਇਹਨੂੰ ਨਾਲੇ ਇਹਨੂੰ ਪੁੱਛ ਲਈ ਫਿਰ।
ਇਹ ਨਾ ਮੈਂ ਕਰ ਲੂੰ ਗੱਲ ਪੱਕਾ ਪੱਕਾ ਪੱਕਾ।
ਪੱਕਾ ਕਰਾ ਦੀ ਫਿਰ।
ਕਮਾਲ ਆ ਯਾਰ। ਨਹੀਂ ਐ ਨਹੀਂ ਪਤਾ ਇਦੋਂ ਬਾਅਦ ਹੀ ਵਗ ਚੱਲੀਏ, ਮੈਂ ਤੈਨੂੰ ਫੋਨ ਕਰ ਦੂੰ ਖੇਤ।
ਆਹੋ। ਬਸ ਠੀਕ ਆ, ਚੰਗਾ।
ਚੰਗਾ। ਹਾਂ, ਬਸ ਆਪਣਾ ਥੋੜੀ ਰਹਿ ਗਿਆ।
ਚੱਲ ਪੇ ਪੁੱਛ ਲਈ ਇਹਨੂੰ, ਚੰਗਾ।
ਹਾਂ ਹਾਂ ਹਾਂ, ਕੋਈ ਨਾ।
ਹੌਲੀ ਕਿਉਂ ਨਹੀਂ ਕਰਦੇ ਨੂੰ? ਅੱਛਾ, ਇੰਨਾ ਕਾਹਤੋਂ ਭਜਾਇਆ ਓ, ਇੰਨਾ ਕਾਹਤੋਂ ਭਜਾਇਆ? ਸੁੱਖ ਉਹ ਦੇਖ ਜਾ, ਇਹ ਕਹਿੰਦੇ ਸਿਆਣੇ ਕਹਿੰਦੇ ਨੇ, ਇਹ ਜਿਹੜੇ ਮੇਰਾ ਸਾਲਾ ਕਿਤੇ ਜਾ ਵੜਿਆ ਇਹ ਬੰਦ ਨਹੀਂ ਹੁੰਦਾ ਇਹ। ਹਾਂ, ਜੇ ਕਿਸੇ ਚ ਵੱਜੇ ਬੰਦ ਨਹੀਂ ਹੁੰਦਾ ਹੁੰਦਾ ਇਹ ਐਡਾ ਸੰਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਹੈ?
ਹਾਂ ਹਾਂ, ਲੋਟੋ
ਹਾਂ ਲੋਟੀਆਂ।
ਢਿੱਲਾ ਜਿਹਾ ਲੱਗਦਾ ਮੂੰਹ ਤਾਂ।
ਇਸੇ ਕਰਕੇ ਬੁਲਟ ਤੇ ਲਾਇਆ ਇੱਕ ਲੱਖ ਚਾਲੀ ਹਜ਼ਾਰ ਦੀ, ਤੂੰ ਸਾਡੀ ਦੋ ਗੇੜਿਆਂ ਦੀ, ਦੋ ਗੇੜਿਆਂ ਦੀ ਮਾਰ।
ਵਾਹ ਬਈ ਵਾਹ,
ਸਤਿ ਸ੍ਰੀ ਅਕਾਲ ਜੀ, ਠੀਕ ਆ?
ਹਾਂ ਬਸ ਲੋਟ ਆ, ਤੁਹਾਡੇ ਵਰਗੇ ਤਾਂ ਹੈ ਨਹੀਂਗੇ।
ਅੱਛਾ ਅੱਛਾ, ਹੋ ਠੀਕ ਹੋ? ਹੈ ਹਾਂ, ਚੱਲ ਬਾਈਓ ਫਿਰ, ਦੱਸੇ ਬਾਈਓ ਫਿਰ, ਹਨਾ?
ਕਹਿ ਤਾਂ ਦਿੱਤਾ ਵੀ ਠੀਕ ਆ, ਬਿੰਦੇ ਬਿੰਦੇ ਪੁੱਛੀ ਜਾਂਦਾ। ਬਹਿ ਜਾਓ ਜੀ ਤੁਸੀਂ, ਫਿਰ ਅਸੀਂ ਖੜ ਜਾਂਦੇ ਆ।
ਕੋਈ ਨਾ ਤੁਸੀਂ ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਆ।
ਠੀਕ ਆ।
ਹੈਂ
ਮੈਂ ਕਹਿੰਦੀ ਤੀ, ਮੈਂ ਕਿਹਾ ਚਾਹ ਵੀ ਬਣੀ ਪਈ ਹੈ ਜੇ।
ਹਾਂ ਜੀ,
ਨਹੀਂ ਪਾਣੀ ਤਾਂ ਜੀ ਤੁਹਾਡੇ ਦਰਸ਼ਨੀ ਦੁੱਧ ਭਰ ਕੇ ਨੇ, ਪਾਣੀ ਦੀ ਜੇ ਕੱਸ ਰਹੇ ਕਿ ਤੁਸੀਂ ਚਾਹ ਚੂਹ ਹੀ ਲਿਆਓ ਘੁੱਟ, ਹਨਾ?
ਹਾਂ ਮੈਂ ਚਾਹ ਲੈ ਕੇ ਆਉਣੀ ਆ,
ਹਾਂ ਹਾਂ
ਹਾਂ ਬਾਈ ਗਏ।
ਬੈਠੋ ਤੁਸੀਂ ਬੈਠੋ।
ਆ ਜਾ ਬਾਈ, ਜਾ ਬਾਈ, ਬਹਿ
ਹਾਂ, ਕੋਈ ਨਾ, ਬੈਠੇ
ਆ ਲਓ
ਜਾ ਮੁੰਡਿਆ।
ਨਾ, ਬੈਠੇ ਬੈਠੇ, ਕੋਈ ਨਾ।
ਉਹ ਨਾ ਵਿਆਹ ਵਾਲਾ ਮੁੰਡਾ ਇੱਧਰ ਬਹਿੰਦਾ ਹੁੰਦਾ, ਇੱਧਰ ਬਹਿ ਜਾ।
ਲੈ ਲੈ
ਹਾਂ ਕੋਈ ਨਾ,
ਹੋਰ
ਕੁਰਸੀ,
ਕੋਈ ਨਾ, ਕੋਈ ਨਾ।
ਨਵਾਂ ਮੁੰਡਾ ਖੁੰਡਾ,
ਕੁਰਸੀ ਲੈ ਲਓ, ਮੈਂ ਚਾਹ ਲਿਆਵਾਂ ਪਹਿਲਾਂ।
ਇਹਨੂੰ ਵੀ ਦਿਓ ਕੁਰਸੀ ਤਾਂ
ਹਾਂ ਰਾਮਿਆ
ਬਣਦੀ ਨਹੀਂ ਗੱਲ ਭਾਈ।
ਸਾਲੇ ਤਾਂ ਬਾਟੀ ਬਹੁਤ ਖਾਈ ਬੈਠੇ, ਤਾਂ ਭਵੀਂ ਪਈ ਆ ਪੂਰੀ ਹੈ,
ਪਿੰਡ ਦਾ ਤਾਂ ਕਹਿੰਦਾ ਗਹਾਰਿਆਂ ਦੀ ਪਤਾ ਲੱਗ ਜਾਂਦਾ, ਹੁਣ ਨਹੀਂ ਉਹ ਫਾਉ ਪੈਂਦਾ ਨਾ।
ਪਤਾ ਨੀ ਮੂੰਹ ਹੀ ਹੋਰ ਕਰੀ ਪਈ ਆ, ਝਾਕੀ ਕੌੜ ਮੇਰੇ ਕੰਨੀ ਯਾਰ।
ਹੂੰ ਖਰਾਬ ਹੈ ਮੌਸਮ, ਬੱਦਲ ਬਾਈ ਹੈ।
ਚੱਲ ਕੋਈ ਨਾ, ਦੇਖਦੇ ਆ, ਕਰਦੇ ਆ ਗੱਲ ਇਹ ਤਾਂ ਫਿਰ।
ਕਰ ਲੈ, ਵਧੀਆ ਰਹੇਗਾ ਟਾਈਮ ਨਾਲ ਹੀ।
ਆ ਲਓ,
ਚਾਹ ਲਿਆਈ ਜੀ ਹੈ, ਚਲੋ
ਹੈਗੀ ਤਾਂ ਚਾਹ ਹੈ, ਪੀਣੀ ਨਾ ਪੀਣੀ ਤੁਹਾਡੀ ਮਰਜ਼ੀ।
ਨਾ ਪੀਵਾਂਗੇ ਜੇ ਤੁਸੀਂ ਲਿਆਏ ਪਿਆਰ ਨਾਲ।
ਚਾਹ ਤੁਹਾਨੂੰ ਨਾਲੇ ਪਤਾ ਮੈਂ ਰੰਡੀ ਚਾਹ ਪੀਂਦਾ ਨਹੀਂ ਹੁੰਦਾ, ਚਲ ਕੋਈ ਨਾ ਪੀ ਲੈਣਾ, ਕੋਈ ਗੱਲ ਨਹੀਂ ਕਿ ਨਾ ਨਾ ਕੋਈ ਨਾ ਪੀ ਲੈਣਾ, ਲੈ
ਕੋਈ ਨਾ ਫਿਰ ਰੱਖ ਦੋ ਜੇ ਨਹੀਂ ਪੀਣੀ। ਹੁਣ
ਚੱਕ ਓਏ।
ਕੇ ਆਏ ਹੋ।
ਸਾਡੇ ਵਾਲੀਆਂ ਚਾਹਾਂ ਕਿੱਥੇ ਲੱਗਦੀਆਂ ਨੇ, ਕਿੱਥੇ ਚੰਗੀਆਂ ਲੱਗਦੀਆਂ ਨੇ ਚਾਹਾਂ।
ਹਾਂ
ਹੈਂ
ਇਹ ਵੀ ਫਰਕ ਹੋ ਸਕਦਾ। ਤੂੰ ਗੱਲਬਾਤ ਕੀ ਕੀ ਗੱਲ, ਬਿਮਾਰ ਬਮੂਰ ਹੋ ਗਏ ਤੀ ਹੈ? ਅਸੀਂ ਤਾਂ
ਕੋਈ ਢਿੱਲ ਮੱਠਾ ਕੀ ਦਬਾ ਦਬੂ ਦਬਾ ਲੈਣੇ ਆਪਾਂ, ਕੋਈ ਦੱਸ ਦੋ, ਦਿਖਾ ਦੇਣਾ, ਸੁਨਾਮ ਦਿਖਾ ਦੇਣਾ ਕਿਤੇ ਆਪਾਂ।
ਹੋਰ ਇਹਦਾ ਕਹਿੰਦਾ ਮੈਂ ਫੋਨ ਲਾਇਆ, ਕਹਿੰਦਾ ਜੀ ਫੋਨ ਮੂਹਰੋਂ ਕੱਟ ਰਹੇ ਨੇ, ਬੀਜੀ ਆ ਰਿਹਾ ਫੋਨ।
ਬਲੌਕ 'ਚ ਨੰਬਰ।
ਹੂੰ
ਅੱਛਾ ਚੱਲ ਵਧੀਆ, ਚੱਲ ਵਧੀਆ, ਇਹ ਜਨ
ਹਾਂ ਹਾਂ
ਨਹੀਂ ਗਲਤੀ ਆਪਾਂ ਤਾਂ ਇਹ ਕਿਹੜੇ ਵੀ ਕੋਈ ਰੱਬ ਆ ਭਾਈ, ਗਲਤੀ ਹੋ ਗਈ ਦੱਸ ਦੋ ਆਪਾਂ ਤੋਂ, ਆਪਾਂ ਕਿਹੜਾ ਕੋਈ ਭੱਜਦੇ ਆ ਕਿਤੇ, ਆ ਬੈਠੇ ਆ ਮੂੰਹ ਤੇ, ਆਪਾਂ ਤਾਂ ਕਦੇ ਆਏ।
ਤਾਂ ਬਲੌਕ 'ਚ ਹੀ ਰੱਖੀ। ਆਹੋ, ਉਹ ਚਲ ਊਂ ਰਿਸ਼ਤੇਦਾਰ ਨੂੰ ਦੁੱਖ ਸੁੱਖ ਦੱਸਿਆ ਜਾਂਦਾ ਕਿ ਨਹੀਂ ਭੈਣ ਭਾਈ ਨੂੰ।
ਹਾਂ ਉਹੀ ਗੱਲ ਹੈਗੀ ਨਾ।
ਹਾਂ ਹਾਂ ਇਹ ਗੱਲ ਤਾਂ ਤੇਰੀ ਠੀਕ ਹੈ।
ਹਾਂ
ਹੂੰ
ਹੁਣ ਜਦੋਂ ਰਿਸ਼ਤੇਦਾਰ ਲਾ ਲੈ, ਚਾਹੇ ਕੋਈ ਭੈਣ ਭਾਈ ਲਾ ਲੈ, ਹੈਂ ਰਾਹ ਜਾਂਦਾ ਪਰਾਂ ਮੂੰਹ ਕਰਕੇ ਲੰਘ ਜੇ।
ਹੂੰ ਹੂੰ ਗਲਤ ਗੱਲ ਹੈ,
ਹਾਂ
ਇਹ ਤਾਂ ਗੋਲੀ ਮਾਰੇ ਇਹ ਬੰਦੇ ਨੇ, ਵਰਤ ਕੀ ਕਰਦਾ, ਆਪਾਂ ਨਹੀਂ ਵਰਤਦੇ ਇਹ ਬੰਦੇ ਨਾਲ।
ਹਾਂ
ਇਹ ਬੰਦੇ ਤਾਂ ਗੋਲੀ ਮਾਰੇ, ਇਹ ਰਿਸ਼ਤਾ ਰੱਖੀ ਰਗੜ ਕੇ ਜ਼ਖਮ ਤੇ ਲਾਉਣਾ।
ਹਾਂ ਇਹ ਇਹ ਗੱਲ ਤੁਸੀਂ ਨੇ ਸੋਲਾਂ ਨੇ ਸੱਚ ਕਹੀ ਹੈ, ਇਹੋ ਜਿਹੇ
ਸਹੀ ਗੱਲ ਆ।
ਹਾਂ
ਬਣਾਉਟੂ ਯਾਰ ਦੇ ਤਾਂ ਨਾ ਭਰ ਕੇ ਗੋਲੀ ਮਾਰੇ।
ਤਾਂ ਬਿਲਕੁਲ ਜੀ,
ਹਾਂ
ਹਾਂ ਹਾਂ
ਆਪਾਂ ਤਾਂ ਖਿਲਾਫ ਆ।
ਤੈਨੂੰ ਐ ਪਤਾ ਕਿਉਂ ਕਹਿੰਦੀ ਐ?
ਹੋ ਕੋਈ ਪਾ ਕੀ ਲੈਣਾ, ਚਲੋ।
ਕੋਈ ਨਹੀਂ, ਤੂੰ ਹੀ ਹੈ ਚੌਰਿਆ, ਤੂੰ ਹੀ, ਤੇਰੀ ਗੱਲ ਹੋ ਰਹੀ ਹੈ। ਹੋਰ ਰਿਸ਼ਤੇਦਾਰ ਇੱਥੇ ਭੈਣ ਦਾ ਖਸਮ ਕਿਹੜਾ ਆ ਗਿਆ?
ਨਹੀਂ ਨਹੀਂ ਮੈਂ ਆਪਾਂ ਕਿਵੇਂ ਮੇਰੀ ਗੱਲ ਕਰਦੇ ਤੁਸੀਂ?
ਗੋਲੀ ਮਾਰਨ ਵਾਲੀ ਫਿਰ ਤਾਂ ਆਪਾਂ ਜਾਂਦੇ ਆ, ਵਧੀਆ ਰਹੇਗਾ।
ਹਾਂ ਨਹੀਂ ਮੈਂ ਆਪਾਂ
ਚੱਲ ਕਿਸੇ ਦੀ ਹੋ ਗਈ ਉਹ ਤਾਂ ਫਿਰ ਹੁਣ।
ਉਹ ਕੰਮ ਹੋ ਗਿਆ।
ਇਹ ਗੱਲ ਕਹਿਣਾ, ਦੇਖੋ ਇਹੀ ਜੀ ਗੱਲ 'ਚ ਜਿਵੇਂ ਹੁਣ ਆਪਾਂ ਸਾਰਾ ਦਿਨ ਭਾਈ ਕਬੀਲਦਾਰੀ ਦੇ ਉੱਤੇ ਸੋਚ 'ਚ ਫਿਰਦੇ ਰਹਿਣਾ, ਤੁਰਦੇ ਫਿਰਦੇ ਨਾ ਬੰਦੇ ਨੂੰ ਪਤਾ ਲੱਗੇ ਤਾਂ ਮਾਫੀ ਵੀ ਦੇਣ ਦਾ ਹੱਕ ਬਣਦੇ, ਭੁਲੇਖਾ ਪੈ ਗਿਆ।
ਹੋਰ ਕਬੀਲਦਾਰੀ ਫਿਰ ਐ ਹੁਣ ਸਾਰੀ ਵਿਚਾਰੇ ਦੀ ਇਸੇ ਦੀ ਗਾਲੀ ਆ, ਮੁੰਡਾ ਤਾਂ ਸਮਝ ਕਰਦਾ
ਹਾਂ
ਕਬੀਲਦਾਰੀ ਨਾ ਛੋਟੀ ਮੋਟੀ ਹੋਵੇ ਸਰ ਵੀ ਜਾਵੇ,
ਨਹੀਂ ਨਾ। ਹੋਰ
ਹੋਰ
ਕਬੀਲਦਾਰੀ ਹੈਗੀ ਵੱਡੀ।
ਕਬੀਲਦਾਰੀ ਆਏ ਆ ਜੀ,
ਹੁਣ ਪਿੰਡ ਦੀਆਂ ਤੀਵੀਆਂ ਵੀ ਸਾਹਮਣੀਆਂ, ਆਏ ਗਏ ਰਿਸ਼ਤੇਦਾਰ ਵੀ ਸਾਹਮਣੇ ਹੈ।
ਕੋਈ ਤਾਂ ਬਾਹਰੋਂ ਮੁਲਾਜ਼ਮ ਬੰਦਾ ਆਉਂਦਾ, ਉਹ ਤਾਂ ਕਿਸੇ ਹੋਰ ਨੂੰ ਐ।
ਹਾਂ ਹਾਂ
ਜੇ ਕੋਈ ਬੁੜੀ ਆਉਂਦੀ ਆ ਉਹ ਫਿਰ ਸਾਰੀ ਇਹਦੇ ਇਹ ਨਰੇਗਾ ਆਸ਼ਾ ਵਰਕਰ ਇਧਰ ਸਮਾਤਾ ਕੰਮ ਸਾਰੇ ਹੀ।
ਹਾਂ
ਤੇ ਮੈਂ ਸੁਣਾ ਇਹ ਗੱਲ ਕਹਿਣਾ ਜੀ, ਦੇਖੋ ਗੱਲ ਇਹ ਹੈਗੀ, ਚੁੱਪ ਕਰ ਦੇ, ਬੋਲੀ ਨਾ ਵਿੱਚੋਂ ਹੀ। ਮੈਂ ਵੀ ਕੋਈ ਨਹੀਂ ਨਹੀਂ ਆਪਾਂ ਵੀ ਕੋਈ ਤੂੰ ਐ ਕਰ ਮਾੜਾ ਜਿਹਾ, ਮੈਨੂੰ ਐ ਲੱਗਦਾ ਜਿਹੜਾ ਉਹ ਮੋਟਰਸਾਈਕਲ ਆਪਾਂ ਉਹ ਦੇਖ ਕੇ ਆਦਾ।
ਉਰੇ ਬਹਿ ਜਾ, ਆ ਜਾ। ਆਹੋ ਟਾਲਦਾ।
ਨਾ ਨਾ ਕੰਜਰਾ, ਓਏ ਨਹੀਂ, ਉਹਦਾ ਤੇਲ ਤੂਲ ਬੰਦ ਕਰਿਆ।
ਚੱਲ ਕੋਈ ਨਾ।
ਨਾ ਜਾਣਾ ਨਹੀਂ ਕਿਤੇ, ਬਹਿ ਜਾ ਉਰੀ ਬਹਿ ਕੇ ਗੱਲ ਕਰਾਂਗੇ।
ਹੈਂ?
ਬਹਿ ਜਾ ਬਹਿ ਜਾ ਬਹਿ, ਹਾਂ ਬਹਿ ਜਾ, ਵਿੱਚ ਸਾਂਝਾ ਬੰਦਾ ਹੋਣਾ ਜ਼ਰੂਰੀ ਹੈਗਾ।
ਨਾ ਫਿਰ ਗੱਲ ਤਾਂ ਫਿਰ ਠੀਕ ਆ ਫੇਰ ਤਾਂ ਮਾਸੀ ਨੇ ਕਹਿਤਾ ਭਾਈ। ਹੋਰ
ਹਾਂ
ਹਾਂ
ਚੱਲ ਮੈਂ ਦੇਖ ਆਵਾਂ ਤੇਲ ਸੱਚੀਓ ਚੋਂਦਾ ਉਹਦਾ, ਕਿਤੇ ਮੇਰਾ ਸਾਲਾ ਸਾਨੂੰ ਹੋਰ ਪਵਾਉਣਾ ਪਊ।
ਆਹੋ ਆਹੋ, ਉਹ ਤਾਂ ਕੁਛ ਨਹੀਂ। ਕੀ ਮੈਨੂੰ ਤੁਸੀਂ ਗੱਲ ਦੱਸੋ ਜੀ, ਮੈਂ ਮਸਾ ਟਾਲੀ ਜਾਨਾ, ਤੁਸੀਂ ਬਾਰ-ਬਾਰ ਕਹਿੰਦੇ ਜਾਣ ਕੇ ਪਈ ਆ ਵੀ ਗੱਲ ਕੀ ਹੋ ਗਈ, ਮੈਨੂੰ ਤਾਂ ਉਸ ਦੀ ਗੱਲ ਦੀ ਨਹੀਂ ਪਤਾ ਲੱਗਿਆ।
ਗੱਲ ਦਾ ਕਿੱਥੋਂ ਪਤਾ ਲੱਗਣਾ? ਕਦੇ ਚੋਰ ਚੋਰੀ ਕਰਕੇ ਕਹਿੰਦਾ ਹੁੰਦਾ ਵੀ ਚੋਰੀ ਮੈਂ ਕਰੀ ਐ? ਮੈਨੂੰ ਪੁੱਛ ਕੇ ਦੇਖ ਜਿਹੜੀ ਮੇਰੇ ਤੇ ਬੀਤੀ ਐ। ਜਦੋਂ ਉਹ ਜਨਾਨੀ ਨੂੰ ਲੈ ਕੇ ਮੇਰੇ ਕੋਲ ਦੀ ਲੰਘਿਆ ਤੂੰ, ਮੈਂ ਤੈਨੂੰ ਬਾਜ ਮਾਰੀ, ਬਸ ਐਂ ਲੰਘ ਗਿਆ ਕੋਲ ਦੀ ਜਿਵੇਂ ਮੈਂ ਤਾਂ ਤੈਨੂੰ ਜਾਣਦੀ ਨਹੀਂ ਹੁੰਦਾ। ਮੈਨੂੰ ਪਤਾ ਹੈ ਮੇਰੀ ਭੁੱਬ ਨਿਕਲ ਗਈ ਇੱਕ, ਬਸ ਮੈਂ ਰੋਈ ਨਹੀਂ ਉੱਥੇ।
ਤੂੰ ਤਾਂ ਉਹੀ ਫਿਰ ਉਰਾ ਦਾ ਹੋ ਕੇ ਗੱਲ ਤਾਂ ਸੁਣ ਲੈ, ਲਵੇ ਤਾਂ ਹੋ ਜਾਏ ਕਿ ਹੁਣ ਮੇਰੇ ਤੋਂ ਮੁਸਕ ਆਉਂਦਾ ਹੈਗਾ ਹੈ।
ਨਾ ਬਸ ਲੋੜ ਨਹੀਂ ਹੈਗੀ।
ਮੇਰੀ ਗੱਲ ਸੁਣੋ ਜੀ, ਉਹ ਤਾਂ ਪਤਾ ਗੱਲ ਕੀ ਆ, ਉਹ ਤਾਂ ਕੋਈ ਮੁਲਾਜ਼ਮ ਸੀਗੀ।
ਆ ਚੱਲੀਏ।
ਖੜਦਾ ਖੜਦਾ ਉੜਿਆ, ਉਹ ਤਾਂ ਕੋਈ ਮੁਲਾਜ਼ਮ ਆਈ ਸੀ ਪਿੰਡ 'ਚ, ਉਹ ਤਾਂ ਕੋਈ ਅਫਸਰ ਨਹੀਂ ਸੀ। ਆਸੀ ਤਾਂ ਉਹ ਤਾਂ ਮੈਨੂੰ ਕਹਿੰਦੀ ਵੀ ਐਂ ਕਰਕੇ ਬਾਪੂ ਜੀ ਵੀ ਹਨਾ ਵੀ ਆਪਾਂ ਤਾਂ ਭਾਈ ਉੱਥੇ ਜਾਣਾਗਾ। ਮੈਂ ਕਿਹਾ ਤਾਂ ਉਹਨੂੰ ਚਾਹ ਪਾਣੀ ਪੁੱਛਦਾ ਸੀਗਾ, ਮਹਾ ਕੁੰਡੀਆਂ ਕਾਂਡੀਆਂ ਫੜਨ ਵਾਲੀ ਨਾ ਕਿਤੇ ਭੇਜੀ ਹੋਵੇ, ਸੀ ਆਈ ਨਾ ਕੋਈ ਹੋਵੇ ਸੀ ਆਈ ਨਾ।
ਨਾ ਫਿਰ ਮੈਂ ਕਿਹੜਾ ਐਂ ਕਹਿੰਦੀ ਤੀ ਵੀ ਭਾਈ ਉਹਨੂੰ ਕਿਉਂ ਲਈ ਜਾਨਾ ਨਾਲ, ਚਾਹੇ ਅਫਸਰ ਨਹੀਂ ਤੀ ਚਾਹੇ ਕੁਛ ਵੀ ਤੀ ਅਗਲੀ। ਮੇਰੇ ਭਾ ਦਾ ਤਾਂ ਹੁਣ ਤੂੰ ਚੋਰ ਐ।
ਮੇਰੀ ਗੱਲ ਸੁਣ ਲੈ, ਜੇ ਉਹ ਤੀਵੀਂ ਨਾਲ ਆਪਣਾ ਕੋਈ ਸੈੱਲ। ਉਰੇ ਆ ਰੱਬ ਓਏ, ਉਰੇ ਆ, ਉਰੇ ਆ, ਉਰੇ ਭੱਜ ਕੇ ਉਰੇ ਆ ਮੇਰੇ ਕੋਲ, ਉਰੇ ਆ, ਉਰੇ ਆ ਮੇਰਾ ਸ਼ੇਰ।
ਹਾਂ ਹਾਂ ਜੀ ਬਾਪੂ ਜੀ।
ਹਾਂ ਆ ਰਾਬਾ ਦੇਖ ਲੈ ਆਪਣੇ ਪੁੱਤਾ ਵਰਗਾ, ਦੇਖ ਮੈਨੂੰ ਤਾਂ ਰਾਮੇ ਦੀ ਸਹੁੰ ਲੱਗੇ, ਉਹ ਤੀਵੀਂ ਨਾਲ ਮੇਰਾ ਕੋਈ ਸੈੱਲ ਹੋਵੇ, ਕੋਈ ਲਿੰਕ ਹੋਣ ਮੇਰੇ ਕੋਈ।
ਆਹੋ ਇਹਨੂੰ ਮਾਰ ਦੇ,
ਮੇਰਾ ਮੇਰਾ ਸੜ ਕੜਿਆ ਕੁੱਤਿਆ ਕੁੱਤਿਆ ਉਹ
ਹਾਂ
ਹਾਂ ਇਹਨੂੰ ਮਾਰ ਦੇ, ਇਹਨੂੰ ਦੇਖ ਲੈਂਦੇ ਰੰਗਲੀ ਦੁਨੀਆ।
ਕੁੱਤਿਆ।
ਦੱਸ ਰਾਬੇ ਭਾਈ, ਉਹ ਕੌਣ ਸੀ, ਆਪਾਂ ਜਾਣਦੇ ਉਹਨੂੰ ਕੋਈ?
ਹਾਂ
ਮੈਂ ਤਾਂ ਹੈ ਨਹੀਂ ਸੀ ਉੱਥੇ ਬਈ।
ਨਹੀਂ ਆਪਾਂ ਕੋਈ ਉਹ ਜਿਹੜੀ ਉਹਦੇ ਅਫਸਰ ਦੀ ਆਈ ਸੀ ਪਿੰਡ ਚ ਮੀਟਰ ਫੜਦਾ।
ਉਹਦਾ ਸਰਪੰਚ ਨੇ ਕਹਿਤਾ ਤੈਨੂੰ, ਕਹਿੰਦਾ ਚੱਲ ਤੂੰ ਉਹਨੂੰ ਜਵਾਕੜ ਨੂੰ ਪਿੰਡ 'ਚ ਗੇੜਾ ਦਵਾ ਦੇ।
ਹਾਂ ਮੈਂ ਤਾਂ
ਫਿਰ ਮੇਨ ਬੰਦਾ ਇਹੀ ਹੈ ਪਿੰਡ 'ਚ, ਹੋਰ ਤਾਂ
ਹੋਰ
ਫਿਰ ਉਹੀ ਤਾਂ, ਤੂੰ ਤਾਂ
ਕੋਈ ਹੈ ਨਹੀਂ। ਮੈਨੂੰ ਪਤਾ ਮੈਂ ਕਿਵੇਂ ਮਾੜਾ ਜਿਹਾ ਅੱਜ ਖੜੀ ਹੋਈ ਆਂ, ਪਤਾ ਨਹੀਂ ਕੋਈ ਤੁਸੀਂ ਨਹੀਂ ਆਉਣਾ ਤੀ। ਉਹੀ ਗੱਲ ਹੈ ਜਦੋਂ ਕੋਈ ਦਿਲ ਦੀ ਤਾਰ ਜੁੜੀ ਹੁੰਦੀ ਹੈ, ਹਾਂ ਹਿੰਮਤ ਆ ਜਾਂਦੀ
ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ।
ਮੇਰੀ ਗੱਲ ਸੁਣ ਲਾ, ਤੂੰ ਆਈ ਜਿਹੜੇ ਤੂੰ ਭੁਲੇਖੇ ਪਾਈ ਫਿਰਦੀ ਆ, ਤਾਂ ਗੱਲ ਹੀ ਨਹੀਂ ਹੈਗੀ ਇਹ ਜੀ ਕੋਈ
ਹੈ ਬੰਦੇ 'ਚ।
ਫੇਰ ਲੈ।
ਹੋਰ। ਹੁਣੀ ਤਾਂ ਉਹੀ ਕੋਈ ਵੱਟ ਖਾਈ ਬੈਠੇ ਯਾਰ, ਕਦੀ ਐ ਕਰਕੇ ਮੈਨੂੰ ਕਹਿੰਦੀ ਵੀ ਜਿਹੜੀ ਉਹ ਮੈਡਮ ਆਈ ਸੀ ਵੀ ਤੇਰਾ ਕੋਈ ਭਾਈ ਤੇਰਾ ਸਲਿੱਕ ਦੇ ਕੇ, ਬਾਪਾ ਤਾਂ ਉਹਨੂੰ ਜਾਣਦੀ ਨਹੀਂ।
ਆਹੋ
ਆ ਲੈ, ਆ ਫੜ ਲੈ ਪੈੜ ਬਰਾਬਰ ਲੈ ਆ ਲੈ, ਇੱਥੇ ਦੇਖ ਲੈ ਵੀ ਤੇ ਤੇਰੇ ਨੰਬਰ ਤੋਂ ਬੜਾ ਕੋਈ ਨੰਬਰ ਹੋਵੇ ਚ
ਨਾ ਨਾ ਇਹ ਇਹੋ ਜਿਹਾ ਕਿੱਥੇ।
ਮੈਂ ਤਾਂ ਕੀ
ਹੂੰ ਇਹ ਚ ਬੈਟਰੀ ਵੀ ਹੈ ਨਹੀਂ, ਬੈਟਰੀ ਹੈ ਨਹੀਂ ਇਹ ਚ।
ਨਾ। ਪ੍ਰਿਆ ਸਾਲ ਕੜਿਆ, ਤੂੰ ਕੁੱਤੇ ਪਕਾਈ ਨਾ ਮਾਰਿਆ ਕਰ।
ਇਹ ਤਾਂ
ਮੈਂ ਜਮੀ ਮੰਜੇ ਨਾਲ ਲੱਗੀ ਤੀ, ਅੱਜ ਖੜੀ ਹੋਈਆਂ। ਕਿਸੇ ਨੇ ਫੋਨ ਕਰਕੇ ਆਈ ਨਹੀਂ ਪੁੱਛਿਆ ਵੀ ਭਾਈ ਤੂੰ ਕਿਵੇਂ ਐ, ਕਿਵੇਂ ਨਾ?
ਪਰ
ਇਹਦਾ ਫੋਨ ਤਾਂ ਵਿਚਾਰਾ ਬਿਲਕੀ ਜਾਂਦਾ ਹੈ।
ਨਾਲੇ ਮੈਂ- ਮੈਂ ਮੈਨੂੰ ਐਂ ਦੱਸ, ਸੰਦੀਪ ਦੀ ਮਾਂ ਆਈ ਤੀ ਮੇਰਾ ਪਤਾ ਲੈਣ, ਉਹਨੇ ਵੀ ਜਾ ਕੇ ਗੱਲ ਕਰੀ ਹੋਣੀ ਹੈ?
ਹਾਂ ਹਾਂ, ਨਾ ਸਾਡੇ ਕੋਲੇ ਕੋਈ ਗੱਲ ਨਹੀਂ ਕਰੀ ਉਹਨੇ, ਐਵੇਂ ਕਹੀ ਸੀ
ਹੈ
ਸਾਲੇ ਦੀ
ਅਸੀਂ ਨਾਲ।
ਉਹਨੂੰ ਕਿੱਥੋਂ ਪਤਾ ਲੱਗ ਗਿਆ ਫਿਰ ਵੀ ਮੈਂ ਬਿਮਾਰ ਆ?
ਦੇਖ ਓਏ ਕਿਵੇਂ ਕਿੱਦੇ ਦੀ ਗੱਲ ਆਈ, ਕਿੱਦੇ ਦੀ ਗੱਲ ਆ ਗਈ।
ਤਿੰਨ ਚਾਰ ਦਿਨ ਹੋ ਗਏ ਉਹਦੇ ਆਈ ਤੀ।
ਓਏ ਇਹਨੂੰ ਉਹਦੀ ਨੂੰ ਉਹਨੇ ਮੇਰੇ ਸਾਲੇ ਦੀ ਭੈੜੇ ਬਥਾੜੇ ਵਾਲੀ ਦੇਖ ਲੈ,
ਹਾਂ
ਹਾਂ
ਮੇਰੇ ਕੋਲੇ ਭਾਫਣੀ ਕੱਢੀ ਕੁੱਤੀ ਜਨਾਨੀ ਨੇ ਵੀ ਹਾਂ ਗੱਲ ਆਏ ਕਰਕੇ ਆਏ
ਹੋਰ
ਦੇਖ ਲੈ,
ਹੋਈ। ਮੈਂ ਤਾਂ ਉਹਦੀ ਆਉਂਦਾ, ਮੈਂ ਤਾਂ ਉਹਨੇ ਦੋ ਦਿਨ ਲਾ ਕੇ ਜਾਂਦਾ।
ਮੈਨੂੰ ਪਤਾ ਜਿਹੜੀ ਮੇਰੇ ਤੇ ਬੀਤੀ ਐ। ਇੱਕ ਬਸ ਮੇਰਾ ਤਾਂ ਕਦੇ ਕਦੇ ਐਂ ਜੀ ਕਰਦਾ ਸੀ ਵੀ ਕੁਛ ਖਾ ਪੀ ਕੇ ਮਰ ਜਾ, ਫਿਰ ਮਖਾ ਲੋਕ ਐਂ ਕਹਿਣਗੇ ਹੈ।
ਚੱਲ ਕੋਈ ਨਾ, ਮੈਂ ਹੈਗਾ ਤੇਰੇ ਨਾਲ, ਕਿਉਂ ਉਹ ਕਰਦੀ ਐ ਤੂੰ ਹੋਰ?
ਹੋਰ ਆ ਇਧਰ ਨੂੰ ਹੋ ਜਾ ਹੁਣ ਤਾਂ, ਹੋਰ ਇੱਧਰ ਆ ਜਾਓ।
ਹਾਂ ਕੋਈ ਗੱਲ ਨਹੀਂ। ਹੋਰ ਬਸ ਸੌ ਦਵਾਲਾ ਲੈ ਰਾਮੇ ਦੇ ਸਿਰ ਦੀ ਸੌ, ਆਪਾਂ ਨੂੰ ਤਾਂ ਉਹਦਾ ਤੀਵੀ ਦਾ ਪਤਾ ਨਹੀਂ ਭਾਈ ਕੌਣ ਸੀ ਕੌਣ ਨਾ ਉਹ।
ਮੈਨੂੰ ਤਾਂ ਤੇਰੇ ਤੇ ਰੱਬ ਜਿੱਡਾ ਮਾਣ ਤੀ, ਪਰ ਤੈਂ ਮੇਰਾ ਮਾਣ ਤੋੜਤਾ ਕਰਨੈਲ।
ਤੇ ਬਾਹਰ ਨੂੰ ਮੈਨੂੰ ਤਾਂ ਯਾਰ ਮੈਨੂੰ ਤਾਂ ਗੱਲ ਦੀ ਨਹੀਂ ਪਤਾ ਤੇ ਮੈਂ ਕਿੱਥੇ
ਹਾਂ
ਇਹਦਾ ਸੱਚਾ ਤੜਫਦਾ ਦੇਖੀ,
ਜਾਵਾਂ, ਮੇਰੇ ਤੇ ਗੁੱਸਾ ਤੁਸੀਂ।
ਅ, ਸੱਚ ਗੱਲ
ਹਾਏ ਇਹਦੇ ਮੂੰਹ ਕਨੀ ਦੇਖੀ ਵਿਚਾਰੇ, ਦੇਖਤਾ ਦੇਖ ਦੇਖ ਤਾਂ ਲੈ ਵਿਚਾਰਾ, ਸੱਚੀ ਗੱਲ ਹੈ ਜਮਾਂ।
ਹਾਂ ਹਾਂ
ਦੇਖੀ ਮੂੰਹ ਕਨੀ ਤਾਂ ਦੇਖ ਲੈ, ਦਰਵੇਸ਼ ਕਾਲੀ ਗਊ ਹੈ ਜਮਾਂ, ਸੱਚੀ ਹੈ ਜੀ।
ਜਮਾ ਜਮਾ ਸੱਚੀ ਗੱਲ ਹੈ। ਫਿਰ ਤੂੰ ਖੜਾ ਹੋ, ਖੜਾ ਹੋ, ਖੜਾ ਹੋ, ਹੋ ਤਾਂ ਖੜਾ ਮਾੜਾ ਜਾ, ਖੜਾ ਹੋ, ਇੱਧਰ ਆ, ਇੱਧਰ ਬੈਠ।
ਅੱਛਾ ਲੈ ਲੈ,
ਮੇਰੇ ਸਾਲ ਜੀ ਤਾਂ ਉਹ ਗੱਲ ਹੋ ਗਈ ਰਾ ਪਿਆ, ਗੁਨਾਹ ਤਾਂ ਕੀਤਾ ਸੀ ਪਰ ਸਜ਼ਾ ਉੱਥੇ ਮਿਲੀ ਜਿੱਥੇ ਬੇਕਸੂਰ ਸੀ ਜਮਾ।
ਹਾਂ ਹਾਂ, ਵਫਾਦਾਰ ਤੀ।
ਹੈ
ਦੇਖ ਮੇਰੀ ਗੱਲ ਸੁਣੋ ਜੀ, ਮੈਂ ਤੁਹਾਡੇ ਬਾਰੇ ਗਲਤ ਸੋਚਿਆ ਹਨਾ, ਉਹਦੇ ਵਾਸਤੇ ਮੈਂ ਹੱਥ ਬੰਨ ਕੇ ਤੁਹਾਡੇ ਤੋਂ ਮਾਫੀ ਮੰਗਦੀ ਆ, ਪਰ ਮੇਰੀ ਗੱਲ ਸੁਣੋ।
ਹਾਂ ਤੂੰ ਤੂੰ ਆਏ ਤਾਂ ਦੇਖ ਜਿਹੜਾ ਬੰਦਾ ਤੇਰੇ ਵਾਸਤੇ ਏਦਾਂ ਉਹ ਕਰਦਾ ਗਾ ਵੀ ਆਏ ਕਦੇ ਗੱਲ ਹੋ ਜੂ ਇਹ ਮੇਰੇ ਸਾਲੇ
ਹਾਂ
ਹੋਰ
ਦੀ ਹੈ।
ਉਹੀ ਤਾਂ ਝੋਰਾ ਮੈਨੂੰ ਖਾ ਗਿਆ, ਤਾਂ ਹੀ ਮੈਂ ਮੰਜੇ ਨਾਲ ਲੱਗ ਗਈ ਵੀ ਆਹ ਐਡਾ ਕਹਿਰ ਕਿਵੇਂ ਹੋ ਗਿਆ ਹੈ।
ਹੇ ਤੂੰ ਸਾਡੇ ਨਾਲ ਤਾਂ ਮਰਨੀ ਐ, ਫੋਨ ਤੇ ਗੱਲ ਕਰ ਲੈ, ਇੱਥੇ ਤੇ ਬੋਤਲਾਂ ਤੇ ਬੋਤਲਾਂ ਤਾਂ ਲਵਾਈਆਂ ਨਹੀਂ ਐ।
ਆਹ ਰਾਮੇ ਦੀ ਸੌ ਜੇ ਇਹ ਲੈ ਗੱਲ ਚ ਕੋਈ ਕੱਢਣ ਪਾਉਣ ਨੂੰ ਕੁਛ ਹੋਵੇ।
ਐਂ ਕਰੋ ਜੀ, ਤੁਸੀਂ ਕਰੋ ਗੱਲਾਂ ਬਾਤਾਂ, ਮਾੜਾ ਜਿਹਾ ਮਿਲੀ ਮੈਂ ਬਾਹਰੇ ਖਾਣਾ ਚੰਗਾ।
ਹਾਂ ਹਾਂ, ਕੋਈ ਨਾ ਕੋਈ ਨਾ ਆਹੋ ਕੋਈ ਨਾ।
ਹਾਂ ਆਹੋ, ਗੱਲਬਾਤ ਕਰਨੀ ਸੀ ਕਿਰਾਏ ਭਾੜੇ ਬਾਰੇ, ਆ ਜਾ ਮਾੜਾ ਪਰਸਨਲੀ ਮੈਨੂੰ ਵੀਰ ਬਣ ਕੇ ਆ ਜਾਓ ਫਿਰ ਚੰਗਾ ਹੈ।
ਹਾਂ ਹਾਂ ਨਾ ਨਾ ਕੋਈ ਨਾ। ਹਾਂ
ਫਿਰ ਬਹਿ ਜਾ ਤੂੰ ਕਿੱਧਰ।
ਠੀਕ ਨਾ ਕੋਈ ਨਾ, ਮੈਂ ਗੱਲਬਾਤ ਇਹਦੇ ਨਾਲ ਕਰਨੀ ਆ, ਮੈਂ ਘੜ ਲਾ ਮਾੜਾ ਜਿਹਾ ਕੀ ਕਰਨਾ।
ਹਾਂ ਹਾਂ ਠੀਕ ਆ, ਚੰਗਾ।
ਹਾਂ
ਮੇਰੀ ਗੱਲ ਸੁਣੋ ਜੀ, ਜੇ ਇਹ ਗੱਲ ਜਮਾ ਸੱਚੀ ਹੈ, ਮੇਰੇ ਸਿਰ ਦੀ ਸਹੁੰ ਖਾ ਕੇ ਕਹੋ।
ਤਾਂ ਊਈਂ ਲੈ ਤੇਰੇ ਸਿਰ ਦੀ ਸੌ ਲੈ, ਤੂੰ ਤਾਂ ਉਹੀ ਮਰੀ ਜਾਂਦੀ ਹੈਗੀ। ਐ ਆਪਣਾ ਹੁਣ ਕੋਈ ਐ ਥੋੜੀ ਗੱਲ ਹੋਰ ਮੇਰੇ ਸਾਲਿਆ, ਤੂੰ ਤਾਂ ਉਹੀ ਐਡਾ ਗੋਸ ਰੋਸਾ ਕਰੀ ਫਿਰਦੀ ਸੀਗੀ।
ਲੈ, ਹੁਣ ਮੈਨੂੰ ਯਕੀਨ ਹੋ ਗਿਆ ਹੈ।
ਮੈਂ ਤਾਂ ਇਹ ਜਿਹਾ ਬੰਦੀ ਨਹੀਂ ਹੈਗਾ, ਮੈਂ ਤਾਂ ਉਹਨੂੰ ਨਹੀਂ ਬੁਲਾਉਂਦਾ ਸਿੱਧੇ ਮੂੰਹ ਹੈ। ਮੈਂ ਤਾਂ ਮੇਰੇ ਸਾਲ ਤਾਂ ਦੋਜ ਘਰ ਵਾਲਾ ਮੈਂ ਤਾਂ ਇਹ ਕਰਦਾ ਫਿਰਦਾ ਵੀ ਭਾਈ ਪ੍ਰੀਤ ਨੂੰ ਇੱਥੇ ਲੈ ਆਵਾਂ, ਨਮੋਲ ਲਿਆ ਮੈਂ ਨਮੋਲ ਲਿਆ ਮੈਂ, ਤੂੰ ਹੋਰ ਹੀ ਵੱਟ ਖਾਈ ਪਈ ਆ।
ਮੈਨੂੰ ਤਾਂ ਐ ਤੀ ਵੀ ਮੈਂ ਮੇਰੀ ਗੱਲ ਸੁਣੋ ਜੀ, ਤੁਸੀਂ ਨੀ ਮੇਰੇ ਦਿਲ ਦੀ ਗੱਲ ਕਹਿਤੀ, ਮੈਂ ਵੀ ਤੁਹਾਨੂੰ ਐਂ ਕਹਿੰਦੀ ਤੀ ਮੇਰਾ ਉਰੇ ਕੱਲੀ ਦਾ ਕੀ ਵੱਟਦਾ ਹੈ, ਜੇ ਤੁਸੀਂ ਨੇੜੇ ਤੇੜੇ ਉੱਥੀ ਮੈਨੂੰ ਘਰ ਬਾਹਰ ਲੈ ਕੇ ਦੇ ਦੋ, ਇੱਥੇ ਕੱਲੀ ਦਾ ਵੀ ਕੁਛ ਬਣਦਾ ਨਹੀਂ, ਉੱਥੇ ਹੀ ਰਹਿ ਲਿਆ ਕਰੂੰ ਮੈਂ ਤਾਂ।
ਹਾਂ ਤੂੰ ਆਏ ਇੱਕ ਮਿੰਟ ਮਾੜਾ, ਇੱਕ ਮਿੰਟ ਖੜ ਜਾ, ਮੈਂ ਖੜ ਜਾ ਖੜ ਜਾ ਮੈਂ ਹੁਣ ਇੱਕ ਮਿੰਟ ਮੈਂ ਨਾ
ਆ ਜਾ ਕੇ ਰਾਤ ਲਾਉਣੀ ਆ ਜਾ।
ਵੇ ਖੜ ਜਾ।
ਮਾੜਾ ਜਿਹਾ ਮੀਂਹ ਦੇਖ ਲੈ, ਮੀਂਹ ਤਾਂ ਨਹੀਂ ਹੈਗਾ। ਖੜ ਜਾ ਇੱਕ ਮਿੰਟ, ਮੀਂਹ ਦੱਸਿਆ ਨਹੀਂ ਹੋਇਆ, ਮੀਂਹ ਤਾਂ ਦੱਸਿਆ ਨਹੀਂ ਹੋਇਆ।
ਹਾਂ
ਮੈਂ ਪਰਸੋਂ ਨੂੰ ਬਸ ਕਣਕ ਦਾ ਬੀਜ ਬਜਾਈ ਦਾ ਨਿਬੜ ਜੂ ਆਪਣਾ।
ਅੱਛਾ
ਆਪਾਂ ਚੱਲਦੇ ਆ ਨਾਲ ਤਾਂ ਕੋਈ ਸ਼ਹਿਰ ਜਾ ਕੇ ਆਉਣਾ, ਕੁਚਲਾ ਕਚਲਾ ਖਾ ਕੇ ਆਉਣਾ ਕੋਈ, ਨਾਲੇ ਬੰਦੇ ਦਾ ਮਨ ਹੋਰ ਹੋ ਜਾਂਦਾ, ਨਾਲੇ ਕੋਈ ਸੂਟ ਸੱਪਾ ਲਿਆਈ ਤੂੰ ਵੀ ਹੈ।
ਹਾਂ ਹਾਂ
ਹਾਂ ਹੋਰ ਤੂੰ ਆਏ ਨਾ, ਤੂੰ ਫੋਨ ਤਾਂ ਚੱਕ ਲੈਂਦੀ ਇੱਕ ਵਾਰ, ਤੂੰ ਤਾਂ ਉਹੀ ਰੋਗਣ ਹੋ ਕੇ ਬਹਿ ਗਈ ਦੱਸ।
ਤੁਸੀਂ ਆ ਗਏ, ਹੋਰ ਮੈਨੂੰ ਕੀ ਚਾਹੀਦਾ ਹੈ? ਹੁਣ ਤਾਂ ਫਿਰ ਮੈਨੂੰ ਕੁਛ ਉਹ ਆਈ ਤੀ ਸੰਦੀਪ ਦੀ ਮਾਂ, ਉਹ ਮੈਨੂੰ ਕਹੇਗੀ ਕੁਛ ਨਾ ਕੁਛ, ਫਿਰ ਤੈਨੂੰ ਪਤਾ ਹੈ।
ਹਾਂ
ਕੀ ਕਹਿੰਦੇ ਮੌਸਮ ਵਿਭਾਗ ਵਾਲੇ?
ਹੈਂ
ਹਾਂ ਚੱਲ ਚੱਲੀਏ, ਚੱਲ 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 ਚੱਲ।
ਨਾ ਮੌਸਮ ਵਿਭਾਗ ਵਾਲੇ ਕੀ ਕਹਿੰਦੇ?
ਨਾ ਫਿਰ ਇੱਕ ਅੱਜ ਅੱਜ ਉਹ ਗਈ ਹੋਈ ਆ
ਹੈ ਨਹੀਂ ਬਾਰਿਸ਼ ਕਹਿੰਦੇ।
ਠੀਕ ਹੈ, ਬਾਰਸ ਪਾਉਣਾ ਮੈਂ।
ਹਾਂ
ਭੋਗ ਤੇ ਗਈ ਹੋਈ ਆ, ਜੋ ਉਹ ਘਰੇ ਨਹੀਂ ਹੈਗਾ ਕੋਈ।
ਹੋਰ
ਅੱਛਾ
ਹਾਂ ਸੰਦੀਪ ਪੁਰੀ ਵੀ ਤੇਰੇ ਕਣਕ, ਮੈਂ ਤਾਂ ਵਿੱਚ ਦੀ ਆਇਆ ਭੱਜ ਕੇ ਮਾਮਾ ਮਾੜਾ ਜਿਹਾ ਜਾ ਕੇ
ਫਿਰ
ਹੋਰ ਇਹਦਾ
ਆਵਾਂ।
ਮੈਂ ਕਹਿੰਦੀ ਤੀ
ਟਰੈਕਟਰ ਨੂੰ ਸਮਾ ਕੇ ਕਹਿੰਦਾ ਚੱਲ ਤੂੰ ਦੇ ਦੇ ਦੋ ਗੇੜੇ।
ਹਾਂ
ਮਹਾ ਆਏ ਬਾਏ ਜੇ ਆਪਣੇ ਵੀ ਗੇੜਾ ਮਾਰੇ ਆਉਂਦੇ ਖੇਤ, ਆਪਾਂ ਵੀ ਕਣਕ ਵਜਾਉਣੀ ਹੈ।
ਹੋਰ ਇੱਕ ਉੱਥੇ ਬਸ ਕੋਈ ਨਾ, ਮੈਂ ਇੱਕ ਕਦੇ ਦਿਨ ਤੱਕ ਆਉਂਗਾ।
ਹੈਂ?
ਇੱਕ ਅੱਜ ਉੱਥੇ ਸਟੇਟੀ ਚ ਅਫਸਰ ਆਏ ਹੋਏ ਨੇ ਪੱਟੇ ਉੱਥੇ।
ਅੱਛਾ,
ਹਾਂ, ਫਿਰ ਮੈਨੂੰ ਖ- ਰਹਿਣਾ ਪੈਂਦਾ।
ਮੀਟਿੰਗ ਹੈ ਹੋਰ
ਹਾਂ
ਫਿਰ ਆਇਓ ਦੁਬਾਰੇ, ਜਾਇਓ
ਮੀਟਿੰਗ ਹੈ।
ਹਾਂ
ਗੇੜਾ ਮਾਰ ਕੇ ਹੈ।
ਹਾਂ ਹਾਂ ਲਾਹੌਰ।
ਹਾਂ,
ਹੋਰ
ਹਾਂ
ਚੱਲ ਚੰਗਾ ਫਿਰ, ਹਾਂ, ਚੰਗਾ, ਹਾਂ, ਠੀਕ ਆ,
ਹਾਂ, ਚੰਗਾ ਚੰਗਾ ਚੰਗਾ, ਹਾਂ ਚ-
ਸ਼ਾਬਾਸ਼ ਏ, ਸ਼ਾਬਾਸ਼ ਏ,
ਠੀਕ ਆ, ਹਾਂ
ਹਾਂ ਚੰਗਾ,
ਕੀ ਬਾਤ ਹੈ।
ਹਾਂ, ਚੰਗਾ ਫਿਰ।
ਚੰਗਾ ਜੀ ਹੈ।
ਹਾਂ ਚੰਗਾ ਪੁੱਤ, ਚੰਗਾ। ਹਾਂ
ਫੂਡ ਫਾੜ ਮੈਂ ਕਰੂ ਹੱਥ ਨੇ ਫੂਡ ਚੱਕ ਲਈ
ਹਾਂ ਵਧੀਆ ਜੀ,
ਹਾਂ, ਕੋਈ ਨਾ ਕਰ ਦੂੰ, ਬਲੌਕ ਚ ਕਰ ਦੂੰ ਨੰਬਰ ਮੈਂ ਬਲੌਕ ਚ।
ਹੁਣ ਉਹ ਕੱਢਦੇ ਕਾਹ ਚ ਪਤਾ ਲੰਬਰ ਨੰਬਰ ਦਾ ਕਰਦੇ ਹੋ। ਹਾਂ,
ਹਾਂ ਹਾਂ, ਠੀਕ ਹੈ, ਚੰਗਾ।
ਠੀਕ ਹੈ।
ਹੋਰ।
ਹਾਂ, ਧਿਆਨ ਨਾਲ ਜਾਇਓ ਹੈ, ਫੋਨ ਕਰ ਦਿਓ ਜਾ ਕੇ। ਲੈ ਦੇਖ ਲੈ, ਮੈਂ ਵੀ ਕਿੱਡੀ ਬੌਲੀ ਆ ਵੀ ਇੱਕ ਵਾਰੀ ਇਹਨੂੰ ਫੋਨ ਕਰਕੇ ਤਾਂ ਪੁੱਛ ਲਾਂ ਵੀ ਗੱਲ ਕੀ ਹੋਈ ਕੀ ਨਾ ਹੋਈ। ਦੇਖ ਲੈ, ਘਰੇ ਪੈਰ ਕੀ ਧਰਿਆ ਕੇ ਨਾਲ ਦੀ ਨਾਲ ਸਾਰੀ ਬਿਮਾਰੀ ਛੂ ਮੰਤਰ ਹੋ ਗਈ। ਆਏ ਹੁੰਦੇ ਨੇ ਦਿਲ ਮਿਲਿਆਂ ਦੇ ਮੇਲੇ। ਜੇ ਰੁੜ ਜਾਣਿਆ ਪਹਿਲੀ ਆ ਜਾਂਦਾ, ਮੈਨੂੰ ਕੀ ਲੋੜ ਤੀ ਪੰਜ ਸੱਤ ਹਜ਼ਾਰ ਡਾਕਟਰ ਨੂੰ ਦੇਣਾ ਪੈ ਗਿਆ। ਚੱਲ ਕੋਈ ਨਾ, ਗਲਤ ਫਹਿਮੀ ਤੀ ਦੂਰ ਹੋ ਗਈ।